ਅਸੀਂ ਵੀ ਨਹੀਂ ਉੱਥੇ ਜਾ ਸਕਦੇ।
ਉਹ ਮੰਮੀ, ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਆ? ਉਹ ਲੋਹੜੀ ਵੀ ਆਉਣ ਵਾਲੀ, ਨਾਲੇ ਆਪਾਂ ਲੋਹੜੀ ਦੇਵਾਂਗੇ ਭੈਣ ਨੂੰ ਤੇ ਨਾਲੇ ਉਹਨੂੰ ਮਿਲਾਵਾਂਗੇ।
ਅੱਜ ਨਾ ਮੇਰੇ ਵੀਰ ਤੇ ਭਾਬੀ ਨੇ ਆਣਾ ਮੈਨੂੰ ਲੋਹੜੀ ਦੇਣ।
ਪਤਾ ਵਾ, ਜਿੱਦਾਂ ਦੀ ਦੀਵਾਲੀ ਦੇ ਕੇ ਹੀ ਉਦਾਂ ਦੀ ਤੈਨੂੰ ਲੋਹੜੀ ਦੇ ਦੇਣੀ ਆ। ਮੈਂ ਤੇਰੇ ਵਾਸਤੇ ਰੋਟੀ ਪਾ ਕੇ ਲਿਆਉਣੀ ਆ, ਵੇਖਦੀ ਆ ਕਿ ਉਹ ਮਹਾਰਾਣੀ ਨੇ ਰੋਟੀ ਲਾਈ ਕਿ ਨਹੀਂ ਲਾਈ।
ਓਹੋ ਮੰਮੀ, ਤੁਸੀਂ ਕਿਉਂ ਖੇਚਲ ਕਰਦੇ ਜੇ?
ਹੁਣ ਮੈਂ ਤੈਨੂੰ ਮਹੀਨੇ 'ਚ ਕਿੱਥੋਂ ਕੋਠੀ ਖੜੀ ਕਰਦਾ?
ਜੇ ਨੀਤ ਹੋਵੇ ਨਾ ਤੁਹਾਡੀ ਤੇ ਤੇ ਝੱਟ ਘਰ ਬਣਾ ਸਕਦੇ ਜੇ ਆਪਣਾ।
ਤੇ ਮੂੰਗਫਲੀਆਂ ਰਿਓੜੀਆਂ ਲੈ ਆਈ, ਹੋਰ ਜੋ ਜੋ ਹੁੰਦਾ ਉਹ ਸਮਾਨ ਸਾਰਾ ਲੈ ਆਈ।
ਚੱਲ ਚੱਲ ਠੀਕ ਆ ਮੰਮੀ, ਮੈਂ ਆਉਂਦੇ ਵਾਲੇ ਲਿਆਉਂਗਾ।
ਓਹੋ ਮੰਮੀ, ਕੀ ਤੁਸੀਂ ਉਹਦੇ ਨਾਲ ਖਿਜਾ ਖਿਜਾਈ ਕਰਦੇ ਰਹਿੰਦੇ ਜੇ? ਤੰਗ ਕਰਕੇ ਰੱਖਿਆ, ਉਹ ਕਰਨ ਤੇ ਡਈ ਆ ਕੰਮ।
ਨਾ ਤੇਰੀ ਕਸਰ ਰਹਿ ਗਈ ਸੀ, ਤੂੰ ਕਰ ਲੈ ਹੁਣ ਮਾਂ ਨੂੰ ਗੱਲਾਂ।
ਸਾਰਾ ਕੁਝ ਮੰਮੀ ਤੁਹਾਨੂੰ ਰਜਾਈ 'ਚ ਬਣਿਆ ਬਣਾਇਆ ਮਿਲਦਾ, ਤੇ ਫਿਰ ਵੀ ਤੁਸੀਂ ਇਦਾਂ ਕਰੋ ਤੇ ਚੰਗੀ ਗੱਲ ਨਹੀਂ ਹੈਗੀ ਤੁਹਾਡੇ ਵਾਸਤੇ।
ਆਹੋ, ਮੈਂ ਹੀ ਮਾੜੀ ਆ। ਇੱਕ ਤੇ ਇਹਨੂੰ ਘਰ ਰੱਖੋ ਤੇ ਉੱਤੋਂ ਤੇਰੀਆਂ ਗੱਲਾਂ ਸੁਣੋ। ਤੈਨੂੰ ਪਤਾ ਵਾ ਇਹਨੂੰ ਘਰ ਰੱਖਣ 'ਚ ਕਿੰਨੀਆਂ ਲੋਕਾਂ ਦੀਆਂ ਮੈਨੂੰ ਗੱਲਾਂ ਸੁਣਨੀਆਂ ਪੈਂਦੀਆਂ ਵਾ?
ਚੱਲ ਛੱਡ ਪੂਜਾ ਤੂੰ ਇਹਨਾਂ ਕੰਮਾਂ ਨੂੰ, ਤੇ ਤੂੰ ਆ ਮੇਰੇ ਨਾਲ ਅੰਦਰ। ਮੰਮੀ ਦਾ ਤੇ ਇਹੀ ਹਾਲ ਲੈਣਾ, ਮੈਨੂੰ ਟਿਫਨ ਪੈਕ ਕਰਕੇ ਦੇ, ਮੈਂ ਕੰਮ ਤੇ ਜਾਣਾ।
ਵਾਹ ਵੇ ਪੁੱਤਰਾ, ਹੁਣ ਤੇ ਤੂੰ ਇਹਦੀ ਬੋਲੀ ਬੋਲਣ ਲੱਗ ਪਿਆ। ਨੀ ਚੰਦਰੀਏ, ਤੂੰ ਕਿਹੜਾ ਇੱਥੇ ਜਾਦੂ ਕੀਤਾ ਵਾ ਜਿਹੜਾ ਤੂੰ ਮੇਰਾ ਪੁੱਤ ਆਪਣੇ ਪਿੱਛੇ ਲਾ ਲਿਆ ਵਾ?
ਉਹ ਜਾਣ ਦੋ ਮੰਮੀ, ਮੈਨੂੰ ਸਾਰਾ ਕੁਝ ਪਤਾ ਲੱਗ ਗਿਆ। ਮੇਰੇ ਸਾਹਮਣੇ ਤੁਸੀਂ ਚੰਗੇ ਬਣੇ ਰਹਿੰਦੇ ਜੇ, ਤੇ ਜਦੋਂ ਮੈਂ ਕੰਮ ਤੇ ਚੱਲ ਜਾਣਾ ਨਾ, ਤੇ ਉਦੋਂ ਤੁਸੀਂ ਉਹਨੂੰ ਮਾੜਾ ਭਲਾ ਕਹਿੰਦੇ ਰਹਿੰਦੇ ਜੇ। ਇਹ ਵੀ ਨਹੀਂ ਮਾੜੀ ਹੈਗੀ ਜਿੱਦਾਂ ਤੁਸੀਂ ਕਹੀ ਜਾਂਦੇ ਜੇ ਉਹਨੂੰ। ਚੱਲ ਪੂਜਾ ਆ, ਤੂੰ ਮੈਨੂੰ ਟਿਫਨ ਪੈਕ ਕਰਕੇ ਦੇ।
ਲੱਗ ਗਿਆ ਪਤਾ ਤੇ ਲੱਗ ਗਿਆ। ਮੈਂ ਕਿਹੜਾ ਤੇਰੇ ਤੋਂ ਡਰਦੀ ਆ, ਤੇ ਨਾਲੇ ਤੂੰ ਕਿਹੜਾ ਮੈਂ ਤੇ ਡੀਸੀ ਲੱਗਾ ਵਾ? ਤੇ ਪਹਿਲੀ ਗੱਲ, ਮੈਨੂੰ ਇਹ ਜਮਾਂ ਨਹੀਂ ਪਸੰਦ, ਤੇ ਨਾਲੇ ਦੂਜੀ ਗੱਲ, ਮੈਂ ਲੋਕਾਂ ਨੂੰ ਜਵਾਬ ਕੀ ਦੇਵਾਂ ਕਿ ਹੀਰੇ ਵਰਗਾ ਮੇਰਾ ਪੁੱਤ ਤੇ ਆਹ ਕੀ ਵਿਆਹ ਲਿਆਇਆ ਵਾ।
ਨਾ ਮੰਮੀ, ਜੇ ਇਹੀ ਗੱਲ ਆ ਨਾ ਤੁਹਾਨੂੰ ਲੋਕਾਂ ਨੂੰ ਜਵਾਬ ਦੇਣਾ ਪੈਂਦਾ ਵਾ, ਤੇ ਮੈਂ ਅੱਜ ਹੀ ਪੂਜਾ ਨੂੰ ਲੈ ਕੇ ਵੱਖ ਹੋ ਜਾਣਾ। ਨਾ ਆਪਾਂ ਇੱਥੇ ਰਵਾਂਗੇ ਤੇ ਨਾ ਤੁਹਾਨੂੰ ਕਿਸੇ ਨੂੰ ਜਵਾਬ ਦੇਣਾ ਪਊਗਾ।
ਜੀ ਤੁਸੀਂ ਏਦਾਂ ਕਿਉਂ ਕਹਿੰਦੇ ਹੋ?
ਆਹ ਵੇਖ ਲੈ ਇਹਦੇ ਵੱਲ, ਇਹ ਮੇਰੇ ਪੁੱਤ ਨੂੰ ਪੱਟੀਆਂ ਪੜਾਈ ਜਾਂਦੀਆਂ ਵੱਖ ਹੋਣ ਦੀਆਂ। ਤੇਰੇ ਵਰਗਿਆਂ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਆ, ਅੰਦਰੋਂ ਕੁਝ ਹੋਰ ਹੁੰਦੀਆਂ ਨੇ ਤੇ ਬਾਹਰੋਂ ਕੁਝ ਹੋਰ ਹੁੰਦੀਆਂ ਨੇ। ਤੂੰ ਮੇਰੇ ਪੁੱਤ ਦੇ ਮਨ ਵਿੱਚ ਮੇਰੇ ਵਾਸਤੇ ਜ਼ਹਿਰ ਘੋਲਦੀ ਪਈ ਆ।
ਮੰਮੀ, ਆਹ ਜੋੜੇ ਤੁਹਾਡੇ ਅੱਗੇ ਹੱਥ, ਉਹਨੂੰ ਮਾਫ ਕਰ ਦਿਓ। ਜੇ ਰੱਬ ਨੇ ਉਹਨੂੰ ਇਦਾਂ ਦੀ ਬਣਾਇਆ, ਉਹ 'ਚ ਉਹਦਾ ਕੀ ਕਸੂਰ ਆ? ਛੇ ਮਹੀਨੇ ਤੋਂ ਮੰਮੀ ਤੁਸੀਂ ਉਹਨੂੰ ਤੰਗ ਪਰੇਸ਼ਾਨ ਕੀਤਾ, ਉਹ ਵਿਚਾਰੀ ਕੱਖ ਨਹੀਂ ਬੋਲਦੀ ਤੁਹਾਡੇ ਅੱਗੇ, ਫਿਰ ਵੀ ਤੁਸੀਂ ਉਹਨੂੰ ਇੰਨਾ ਪਰੇਸ਼ਾਨ ਕਰਦੇ ਜੇ ਮੇਰੇ ਪਿੱਛੋਂ।
ਨਾ ਜੇ ਰੱਬ ਨੇ ਇਹਨੂੰ ਇਦਾਂ ਦੀ ਬਣਾਇਆ ਵਾ ਤੇ ਮੈਂ ਇਹਦੇ ਕੋ ਕੀ ਲੈਣਾ ਸੀ? ਮੈਂ ਕਿਹੜਾ ਇਹਨੂੰ ਬੁਲਾਉਣ ਗਈ ਹਾਂ ਕਿ ਆ ਜਾ ਮੇਰੇ ਘਰ ਦੀ ਨੂੰਹ ਬਣ ਜਾ।
ਨਾ ਮੰਮੀ, ਹੁਣ ਤੁਸੀਂ ਕੀ ਚਾਹੁੰਦੇ ਜੇ? ਮੈਂ ਇਹਨੂੰ ਲੈ ਕੇ ਹੋ ਜਾ ਵੱਖ, ਪੈ ਜੂਗੀ ਤੁਹਾਡੇ ਕਲੇਜੇ 'ਚ ਠੰਡ ਫਿਰ?
ਮੰਮੀ ਜੀ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਤੁਹਾਨੂੰ ਮੈਂ ਨਹੀਂ ਪਸੰਦ ਇਹ ਇਲਜ਼ਾਮ ਮੈਂ ਬਰਦਾਸ਼ਤ ਕਰ ਸਕਦੀ ਹਾਂ, ਪਰ ਮੈਂ ਨਹੀਂ ਚਾਹੁੰਦੀ ਕਿ ਇੱਕ ਮਾਂ ਕੋਲੋਂ ਉਹਦਾ ਪੁੱਤ ਦੂਰ ਹੋਵੇ। ਇਹ ਵਾਲਾ ਇਲਜ਼ਾਮ ਮੈਂ ਨਹੀਂ ਆਪਣੇ ਸਿਰ ਤੇ ਲੈ ਸਕਦੀ।
ਵੇਖਾਂ ਹਾਂ ਹੁਣ ਮੇਰੇ ਅੱਗੇ ਕਿੱਡੀ ਸੱਚੀ ਬਣ ਲੱਗੀ ਆ।
ਪੂਜਾ, ਮੈਨੂੰ ਮਾਫ ਕਰੀ, ਮੈਨੂੰ ਨਹੀਂ ਪਤਾ ਮੈਨੂੰ ਆਪਣੇ ਘਰ 'ਚ ਇਹ ਨਫ਼ਰਤ ਦਾ ਸਾਹਮਣਾ ਕਰਨਾ ਪੈਣਾ।
ਜੀ ਤੁਸੀਂ ਕਿਉਂ ਮਾਫੀ ਮੰਗਦੇ ਹੋ? ਮੈਂ ਤਾਂ ਬਚਪਨ ਤੋਂ ਹੀ ਇਹੋ ਜਿਹੀਆਂ ਗੱਲਾਂ ਦੀ ਆਦੀ ਹੋਈ ਹਾਂ। ਮੈਨੂੰ ਹਰ ਵਾਰੀ ਨਾ ਬਚਪਨ 'ਚ ਕੋਈ ਨਾ ਕੋਈ ਇਹੋ ਜਿਹੀ ਗੱਲ ਸੁਣਾ ਹੀ ਜਾਂਦਾ ਸੀਗਾ ਕਿ ਜਿਹਦੇ ਨਾਲ ਮੈਨੂੰ ਮੇਰੀ ਅਹਿਸਾਸ ਹੁੰਦਾ ਰਹਿੰਦਾ ਸੀ ਕਿ ਰੱਬ ਨੇ ਮੇਰੇ 'ਚ ਕੋਈ ਕਮੀ ਰੱਖੀ ਆ।
ਪਤਾ ਨਹੀਂ ਲੋਕਾਂ ਨੂੰ ਕਦੋਂ ਸਮਝ ਆਣੀ ਆ ਜਿਹੜੀ ਰੱਬ ਦੀ ਪਾਈ ਕਮੀ ਨਾਲ ਮਜ਼ਾਕ ਉਡਾਉਂਦੇ ਆ। ਰੱਬ ਨਾ ਕਰੇ ਜੇ ਉਹਨਾਂ ਦੇ ਨਾਲ ਜਾਂ ਉਹਨਾਂ ਦੇ ਕਿਸੇ ਪਰਿਵਾਰ ਦੇ ਜੀਅ ਨਾਲ ਇਦਾਂ ਹੋ ਜੇ ਤੇ ਫਿਰ ਉਹਨਾਂ ਤੇ ਕੀ ਬੀਤੂਗੀ।
ਜੇ ਤੁਸੀਂ ਇੱਥੇ ਰੁਕੋ, ਮੈਂ ਹੁਣੇ ਤੁਹਾਡਾ ਟਿਫਨ ਲਿਆ ਦਿੰਨੀ ਆ।
ਇਹਨੇ ਤੇ ਮੇਰੇ ਪੁੱਤ ਤੇ ਕਬਜ਼ਾ ਕਰ ਲਿਆ ਵਾ। ਇਹਨੇ ਤੇ ਮੇਰਾ ਪੁੱਤ ਮੇਰੇ ਅੱਗੇ ਬੋਲਣ ਲਾਤਾ ਵਾ। ਇਹ ਤੇ ਮੇਰੇ ਪੁੱਤ ਨੂੰ ਮੇਰੇ ਤੋਂ ਦੂਰ ਕਰ ਦੇਣ ਲੱਗੀ ਆ। ਮੈਨੂੰ ਕੋਈ ਨਾ ਕੋਈ ਸਕੀਮ ਲਾਉਣੀ ਪੈਣੀ ਆ ਕਿ ਇਹ ਲੰਗੜੀ ਜੀ ਘਰੋਂ ਵੀ ਨਿਕਲ ਜੇ ਤੇ ਮੇਰੇ ਪੁੱਤ ਨੂੰ ਮੇਰੇ ਤੇ ਸ਼ੱਕ ਵੀ ਨਾ ਕੋਈ ਹੋਵੇ।
ਮੰਮੀ, ਮੈਂ ਸੋਚਣ ਡਈ ਆ ਕਿ ਮੈਂ ਕਿਤੇ ਕੰਮ ਹੀ ਲੱਭ ਲਾਂ, ਇੱਥੇ ਘਰ 'ਚ ਵਿਹਲੀ ਬੈਠੀ ਰਹਿੰਦੀ ਆ, ਐਵੇਂ ਹਰ ਗੱਲ ਤੇ ਕਲੇਸ਼ ਹੁੰਦਾ ਰਹਿੰਦਾ ਵਾ।
ਨਾ ਤੂੰ ਕਿਉਂ ਕੰਮ ਲੱਭਣਾ ਆ? ਥੋੜਾ ਕੰਮ ਅੱਗੇ ਕੀਤਾ ਆ। ਭਰਾ ਆਪਣੇ ਨੂੰ ਕੰਮ ਦਵਾਇਆ, ਤੂੰ ਨੌਕਰੀ ਦਵਾਈ, ਪੜਾਇਆ ਲਿਖਾਇਆ, ਤੇਰੇ ਸਿਰ ਤੋਂ ਪੜਿਆ ਲਿਖਿਆ ਆ, ਤੇ ਹੁਣ ਤੂੰ ਸਾਰੀ ਜ਼ਿੰਦਗੀ ਕੰਮ ਹੀ ਕਰੇਂਗੀ? ਹੁਣ ਤੇ ਸਾਡੇ ਘਰ ਦਾ ਸਰਕਲ ਵਧੀਆ ਹੋ ਗਿਆ ਆ, ਤੂੰ ਨੀ ਕਿਤੇ ਕੰਮ ਕੁਮ ਕਰਨਾ।
ਤੇ ਮੰਮੀ, ਕੰਮ ਕਰਨ 'ਚ ਕੀ ਹਰਜ ਆ? ਭਾਬੀ ਕਿਹੜੀ ਇੱਥੇ ਵੇਖ ਕੇ ਖੁਸ਼ ਹੁੰਦੀ ਮੈਨੂੰ? ਗੱਲ ਗੱਲ ਤੇ ਕਲੇਸ਼ ਹੀ ਹੁੰਦਾ ਵਾ। ਕੋਈ ਗੱਲ ਨਹੀਂ, ਮੈਂ ਲੱਭ ਲੈਂਦੀ ਕੰਮ ਕਿਤੇ।
ਨਾ ਨਾ, ਕੋਈ ਕੰਮ ਨਹੀਂ ਲੱਭਣਾ ਤੂੰ।
ਸ਼ਰਮ ਕਰੋ ਸ਼ਰਮ ਕੁਛ। ਕੰਮ ਕਰਨ ਬਾਰੇ ਨਾ ਸੋਚੋ, ਆਪਣੇ ਵਿਆਹ ਬਾਰੇ ਸੋਚੋ। ਉਮਰ ਵੇਖੋ ਕਿੰਨੀ ਹੋਈ ਜਾਂਦੀ ਆ। ਕੰਮ ਬਾਰੇ ਤੁਸੀਂ ਐ ਸੋਚਦੇ ਜਿੱਦਾਂ ਸਾਰੀ ਉਮਰ ਇੱਥੇ ਡੇਰੇ ਲਾ ਕੇ ਬਹਿਣਾ ਹੁੰਦਾ ਸਾਡੇ ਘਰ।
ਸਿਮਰ, ਜ਼ਬਾਨ ਸੰਭਾਲ ਕੇ ਗੱਲ ਕਰ, ਕਿੱਦਾਂ ਬੋਲਣ ਡਈ ਆ ਤੂੰ? ਤੇਰੇ ਤੋਂ ਵੱਡੀ ਆ ਉਹ। ਵੱਡਿਆਂ ਨਾਲ ਬੋਲਣ ਦੀ ਨਾ ਥੋੜੀ ਬਹੁਤੀ ਅਕਲ ਸਿੱਖ।
ਮੰਮੀ, ਜਿੰਨਾ ਮਿਰਚਾਂ ਲੱਗਦੀਆਂ ਨਾ ਤੁਹਾਨੂੰ, ਇਹਨੂੰ ਕਿਸੇ ਪਾਸੇ ਵਿਆਹੋ, ਐਸ ਘਰੋਂ ਕੱਢੋ। ਮੈਨੂੰ ਤੇ ਇਹਦੀ ਸ਼ਕਲ ਹੀ ਨਹੀਂ ਚੰਗੀ ਲੱਗਦੀ।
ਨਾ ਕੀ ਮੇਰੀ ਧੀ ਖਾਣ ਡਈ ਤੇਰਾ? ਦੋ ਟਾਈਮ ਦੀ ਰੋਟੀ ਖਾਂਦੀ ਆ, ਕੀ ਵਾਧੂ ਖਰਚਾ ਕਰਾਉਂਦੀ ਆ? ਤੇ ਨਾਲੇ ਇਹਨੂੰ ਮੈਂ ਕਿਹੜੇ ਖੂਹ ਚ ਸੁੱਟਦਾ, ਕਿਸੇ ਰਾਹ ਜਾਂਦੇ ਨੂੰ ਫੜਾਦਾ?
ਰਾਸ਼ਨ ਦੀ ਗੱਲ ਕਰਨ ਦੇ ਜੇ, ਮਹੀਨੇ ਦਾ ਦਸ ਹਜ਼ਾਰ ਦਾ ਰਾਸ਼ਨ ਇਹ ਇਕੱਲੀ ਖਾ ਜਾਂਦੀ ਆ ਤੇ ਬਚਿਆ ਕੁਚਿਆ ਹੁਣ ਲੰਗੜੀ ਦਾ ਖਰਚਾ ਪਾ ਦਿੱਤਾ ਵੀ ਉਹਨੂੰ ਲੋਹੜੀ ਦੇ ਕੇ ਆਉਣੀ ਆ। ਹੈਂ? ਬਸ ਮਨਦੀਪ, ਹੁਣ ਇਹੀ ਗੱਲ ਦੀ ਕਮੀ ਸੀ। ਅੱਜ ਮੈਨੂੰ ਚਪੇੜ ਮਾਰੀ ਹੈ ਨਾ ਮਾਂ ਤੇ ਭੈਣ ਦੇ ਮਗਰ ਲੱਗ ਕੇ, ਕੱਲ ਨੂੰ ਮੈਨੂੰ ਕੁੱਟੋਗੇ ਵੀ, ਹੈ ਘਰੋਂ ਵੀ ਬਾਹਰ ਕੱਢੋਗੇ। ਇਹਦੇ ਨਾਲੋਂ ਚੰਗਾ ਕਿ ਮੈਂ ਆਪ ਹੀ ਘਰੋਂ ਚੱਲ ਜਾ।
ਵੇ ਮੁੰਡਿਆ, ਆ ਤੂੰ ਕੀ ਕੀਤਾ ਈ ਓ? ਚਪੇੜ ਕਾਹਨੂੰ ਉਹਦੇ ਮਾਰੀ ਆ? ਮੂੰਹ ਨਾਲ ਵੀ ਸਮਝਾ ਸਕਦਾ ਸੀ ਤੂੰ।
ਮੰਮੀ, ਹੁਣ ਤੂੰ ਬਹੁਤਾ ਬੋਲਣਾ, ਮੈਂ ਜੋ ਵੀ ਕੀਤਾ ਨਾ ਬਿਲਕੁਲ ਸਹੀ ਕੀਤਾ ਵਾ। ਇੰਨੀ ਕੁ ਖੁਰਾਕ ਤੇ ਇਹਨੂੰ ਮਿਲਣੀ ਚਾਹੀਦੀ ਸੀ, ਐਡਾ ਕਿੱਥੇ ਇਹਨੇ ਮੰਨਣਾ ਸੀ। ਹੁਣ ਵੱਜੀ ਆ ਨਾ ਇਹਦੇ ਚਪੇੜ, ਆਪੇ ਰੋਕ ਆਊਗੀ।
ਮਨਦੀਪ, ਤੂੰ ਉਹਨੂੰ ਅੰਦਰ ਬਹਿ ਕੇ ਸਮਝਾ ਲੈਂਦਾ ਹਾਂ ਪਿਆਰ ਨਾਲ, ਉੱਥੇ ਹੱਥ ਚੁੱਕਣ ਦੀ ਕੀ ਲੋੜ ਸੀ?
ਦੀਦੀ, ਹਾਲੇ ਤੇ ਇਹਦੇ ਚਪੇੜ ਹੀ ਵੱਜੀ ਆ, ਮੇਰਾ ਰੁੱਖ ਚੱਲਦਾ ਇਹਦੇ ਨੂੰ ਡਾਂਗ ਫੇਰਦਾ ਡਾਂਗ। ਤੇ ਨਾਲੇ ਇਹਦਾ ਕੀ ਫਰਜ਼ ਬਣਦਾ ਸੀ ਭੈਣ ਨੂੰ ਲੰਗੜੀ ਕਹਿਣ ਦਾ? ਉਹ ਤਾਂ ਰੱਬ ਵੱਲੋਂ ਹੀ ਆ ਜੋ ਵੀ ਆ, ਇਹਦੇ ਵਿੱਚ ਉਹਦਾ ਕੀ ਕਸੂਰ ਆ?
ਚੱਲ ਪੁੱਤ, ਇਹ ਗੱਲਾਂ ਛੱਡ ਤੇ ਜਾ ਅੰਦਰ ਵੇਖ ਉਹਨੂੰ ਵੀ ਆਪਣੇ ਪੇਕਿਆਂ ਨੂੰ ਨਾ ਕਿਤੇ ਫੋਨ ਫਾਨ ਲਾ ਦੇ, ਜਾਂ ਵੇਖ ਉਹਨੂੰ, ਹੋਰ ਘਰ ਚ ਕਲੇਸ਼ ਪਾਊਗੀ।
ਕੋਈ ਨਹੀਂ, ਵੇਖਣਾ ਵਾ।
ਮੰਮੀ, ਅਸੀਂ ਤਾਂ ਸੋਚਿਆ ਸੀ ਕਿ ਚੱਲ ਮਨਦੀਪ ਦੀ ਨੌਕਰੀ ਲੱਗ ਜੂਗੀ ਤੇ ਉਹਦਾ ਵਿਆਹ ਕਰ ਦਾਂਗੇ ਤੇ ਘਰ 'ਚ ਸੁੱਖ ਸ਼ਾਂਤੀ ਬਣੀ ਰਹੂਗੀ। ਪਰ ਸਾਨੂੰ ਕੀ ਪਤਾ ਸੀ ਕਿ ਵਿਆਹ ਕਰਕੇ ਘਰ 'ਚ ਕਲੇਸ਼ ਪੈ ਜਾਣਾ ਵਾ।
ਚੱਲ ਕੋਈ ਨੀ ਧੀਏ, ਵਾਹਿਗੁਰੂ ਅੱਗੇ ਅਰਦਾਸ ਕਰ ਵੀ ਸਭ ਕੁਝ ਠੀਕ ਠਾਕ ਹੋ ਜੇ।
ਆ ਬਹੁਤੀ ਨਾ ਰੋਣ ਧੋਣ ਦੀ ਐਕਟਿੰਗ ਨਾ ਕਰ, ਤੇ ਗੱਲ ਸੁਣ ਲੈ ਮੇਰੀ, ਸਵੇਰੇ ਪੂਜਾ ਨੂੰ ਲੋਹੜੀ ਦੇਣ ਜਾਣਾ ਵਾ ਤੇ ਚੁੱਪਚਾਪ ਤਿਆਰ ਹੋ ਜੀ। ਇਹ ਨਾ ਹੋਏ ਮੈਨੂੰ ਤੇਰੀ ਦੂਜੀ ਗੱਲ ਵੀ ਲਾਲ ਕਰਨੀ ਪਏ, ਤੇ ਬਹਾਨਾ ਨਹੀਂ ਮੈਂ ਕੋਈ ਸੋਨਾ, ਠੀਕ ਆ ਨਾ? ਚੁੱਪਚਾਪ ਤਿਆਰ ਹੋਣੀ ਸਵੇਰੇ।
ਹੂੰ, ਚਲੇ ਜਾਂਦੀ ਆ ਮੈਂ ਮੈਂ ਨਾਲੇ ਜਾਣਾ ਤੇ ਬਣਦਾ ਹੀ ਆ, ਤਾਂ ਹੀ ਚੜੂਗਾ ਇਹਦਾ ਰਿਸ਼ਤਾ ਸਿਰੇ ਕਿਤੇ। ਚਲੇ ਜਾਂਦੀ ਮੈਂ।
ਪੂਜਾ, ਕੀ ਕਰੀ ਜਾਨੀ ਆ?
ਮੰਮੀ, ਮੈਂ ਨਾ ਥੋੜੇ ਕੱਪੜੇ ਧੋਤੇ ਸੀ ਤੇ ਮੈਂ ਮਸ਼ੀਨ ਸੈੱਟ ਕਰਕੇ ਰੱਖਦਾ।
ਇਹ ਕੰਮ ਛੱਡ ਤੇ ਆਪਣੇ ਪੇਕਿਆਂ ਨੂੰ ਫੋਨ ਲਾ, ਉਹਨਾਂ ਨੇ ਅੱਜ ਤੇਰੀ ਲੋਹੜੀ ਲੈ ਕੇ ਆਉਣੀ ਆ ਤੇ ਉਹਨਾਂ ਨੂੰ ਕਹੇ ਕੋਈ ਚੱਜ ਦੀ ਚੀਜ਼ ਲੈ ਕੇ ਆਉਣ।
ਸਵੇਰੇ ਕੀਤਾ ਸੀ ਫੋਨ, ਹੁਣ ਤਾਂ ਮੈਂ ਫੋਨ ਨਹੀਂ ਕੀਤਾ ਉਹਨਾਂ ਨੂੰ।
ਫੋਨ ਹੀ ਕਰਨਾ ਵਾ, ਇੱਕ ਵਾਰੀ ਫੇਰ ਕਰ ਲਾ। ਆਪਣੀ ਮੰਮੀ ਨੂੰ ਕਹਿ ਰੋਟੀਆਂ ਰਿਓੜੀਆਂ ਜੇ ਚੁੱਕੀ ਨਾ ਲਿਆਉਣ, ਕੋਈ ਚੱਜ ਦੀ ਚੀਜ਼ ਲਿਆਉਣ ਤੇ ਕੋਈ ਵੱਡੀ ਜਿਹੀ ਚੀਜ਼ ਲਿਆਉਣ।
ਮੰਮੀ ਜੀ, ਤੁਹਾਨੂੰ ਪਤਾ ਤੇ ਹੈਗਾ ਵੀਰੇ ਤੇ ਅੱਗੇ ਕਿੰਨੀਆਂ ਜ਼ਿੰਮੇਵਾਰੀਆਂ ਨੇ, ਉਹਨੇ ਹਜੇ ਘਰ ਵੀ ਬਣਾਉਣਾ ਹੈ ਤੇ ਵੱਡੀ ਭੈਣ ਦਾ ਵਿਆਹ ਵੀ ਕਰਨਾ ਹੈ। ਨਾਲੇ ਮੈਂ ਫੋਨ ਕਰਕੇ ਇਹ ਨਹੀਂ ਕਹਿ ਸਕਦੀ ਕਿ ਕੋਈ ਚੀਜ਼ ਲੈ ਕੇ ਆਓ, ਨਾਲੇ ਸਾਰਾ ਕੁਝ ਤੇ ਆਪਣੇ ਘਰ 'ਚ ਹੈਗਾ ਹੈ।
ਸਾਰਾ ਕੁਝ ਆਪਣੇ ਘਰ 'ਚ ਹੈਗਾ ਵਾ, ਉਹ ਹੀ ਆਪ ਬਣਾਇਆ ਵਾ। ਤੂੰ ਆਪਣੇ ਪੇਕਿਆਂ ਤੋਂ ਤਾਂ ਨਹੀਂ ਕੁਝ ਲੈ ਕੇ ਆਈ। ਪਹਿਲੀ ਤੇਰੀ ਲੋਹੜੀ ਆਈ ਆ ਤੇ ਤੂੰ ਆਪਣੇ ਭਰਾ ਨੂੰ ਇੰਨੀ ਗੱਲ ਵੀ ਨਹੀਂ ਕਹਿ ਸਕਦੀ ਕਿ ਮੇਰੇ ਵਾਸਤੇ ਕੋਈ ਚੀਜ਼ ਹੀ ਲੈ ਆਇਓ। ਅੱਗੇ ਵੀ ਵਿਆਹ ਵੇਲੇ ਤੈਨੂੰ ਇੱਕ ਸੂਟ 'ਚ ਉਹਨਾਂ ਤੋਰ ਛੜਿਆ, ਫੇਰ ਤੂੰ ਕਹਿੰਦੀ ਆ ਮੈਨੂੰ ਗੱਲਾਂ ਕਰਦੀ ਆ। ਤੇ ਤੂੰ ਕਹਿ ਦੇ ਹਾਂ ਕਿ ਮੇਰੇ ਵਾਸਤੇ ਇੱਕ ਕੋਈ ਚੀਜ਼ ਵੀ ਲੈ ਕੇ ਆਓ ਉਹਨੂੰ।
ਬੋਲਦੀ ਨਹੀਂ ਹੁਣ ਤੂੰ, ਬੁੱਤ ਬਣ ਕੇ ਮੇਰੇ ਅੱਗੇ ਖੜ ਗਈ ਆ। ਲਾ ਲਾ ਇੱਕ ਵਾਰੀ ਆਪਣੇ ਭਰਾ ਨੂੰ ਫੋਨ, ਕੁਝ ਨਹੀਂ ਤੈਨੂੰ ਕਹਿੰਦਾ। ਹੁਣ ਤੇ ਸੁੱਖ ਨਾਲ ਸਰਕਾਰੀ ਪੈਸੇ ਉਹਨਾਂ ਦੇ ਘਰ ਆਉਂਦੇ ਆ, ਸਾਰਾ ਕੁਝ ਹੈਗਾ ਵਾ। ਤੈਨੂੰ ਦੇਣ ਮਾਰੇ ਏਦਾਂ ਝਿਜਕਦੇ ਰਹਿੰਦੇ ਆ ਕਿ ਸਾਡੇ ਕੋਲ ਆਹ ਹੈ ਨਹੀਂ ਆ, ਤੇਰੀ ਭੈਣ ਵਿਆਹੁਣ ਵਾਲੀ ਆ, ਅਸੀਂ ਘਰ ਬਣਾਉਣਾ ਵਾ, ਤੈਨੂੰ ਖਰਚੇ ਸੁਣਾਉਂਦੇ ਰਹਿੰਦੇ ਆ।
ਮੰਮੀ ਜੀ, ਮੈਂ ਇਹ ਪੁੱਛ ਲੈਂਦੀ ਹਾਂ ਕਿ ਤੁਸੀਂ ਕਦੋਂ ਕੁ ਆਉਣਾ ਆ, ਪਰ ਮੈਂ ਕੋਈ ਵੱਡੀ ਚੀਜ਼ ਬਾਰੇ ਨਹੀਂ ਉਹਨਾਂ ਨੂੰ ਕਹਿ ਸਕਦੀ।
ਜੇ ਇੰਨੀ ਗੱਲ ਤੂੰ ਉਹਨਾਂ ਨੂੰ ਨਾ ਕਹਿਣੀ ਤੇ ਮੇਰੇ ਵਿਹੜੇ ਨਾ ਵੜਨ, ਤੇ ਜੇ ਵੜ ਵੀ ਜਾਣ ਤੇ ਉਹਨਾਂ ਨੂੰ ਬਾਹਰੋਂ ਬਾਹਰ ਤੋਰ ਦੀਂ, ਮੇਰੇ ਮੱਥੇ ਨਾ ਲਾਈ, ਨਹੀਂ ਤੇ ਮੇਥੋਂ ਬੁਰਾ ਕੋਈ ਨਹੀਂ ਹੋਣਾ। ਤੇ ਇਹ ਗੱਲ ਮੇਰੀ ਤੂੰ ਆਪਣੇ ਖਾਨੇ ਪਾ ਲਾ।
ਹੈਲੋ।
ਹੈਲੋ, ਹਾਂ ਪੂਜਾ, ਆ ਗਿਆ ਭਾਜੀ ਹੁਣੀ?
ਨਹੀਂ ਨਹੀਂ, ਹਜੇ ਨਹੀਂ ਆਏ।
ਕਦੋਂ ਕੁ ਆਉਣਗੇ? ਹੋਈ ਆ ਤੇਰੀ ਕੋਈ ਗੱਲ?
ਮੈਂ ਤਾਂ ਸਵੇਰੇ ਹੀ ਫੋਨ ਕੀਤਾ ਸੀ, ਹੁਣ ਤਾਂ ਮੈਂ ਫੋਨ ਹੀ ਨਹੀਂ ਕਰਿਆ ਉਹਨਾਂ ਨੂੰ।
ਅੱਛਾ, ਚੱਲ ਜਦੋਂ ਆਉਣਗੇ ਨਾ ਮੈਨੂੰ ਦੱਸ ਦੀ, ਨਾਲੇ ਮੈਂ ਦੋ ਕੁ ਘੰਟੇ ਦੀ ਛੁੱਟੀ ਲੈ ਆਵਾਂਗਾ ਤੇ ਨਾਲੇ ਚਾਹ ਨਾਲ ਕੁਝ ਖਾਣ ਪੀਣ ਨੂੰ ਲੈ ਆਵਾਂਗਾ।
ਹਾਂਜੀ, ਠੀਕ ਆ।
ਠੀਕ ਆ, ਚੱਲ ਮੈਨੂੰ ਫੋਨ ਕਰਦੀ ਫਿਰ ਹੈਂ।
ਹਾਂਜੀ ਹਾਂਜੀ।
ਚੱਲ ਠੀਕ ਆ, ਓਕੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੈ? ਸਤਿ ਸ਼੍ਰੀ ਅਕਾਲ ਭਾਬੀ, ਠੀਕ ਹੋ?
ਵਧੀਆ ਵਧੀਆ।
ਆ ਜਾਓ। ਵੀਰੇ, ਤੁਸੀਂ ਨਾ ਇੱਥੇ ਬਾਹਰ ਬੈਠ ਜਾਓ।
ਆਪਾਂ ਅੰਦਰ ਚੱਲਦੇ ਆ ਨਾ, ਠੰਡ ਵੇ ਕਿੰਨੀ ਆ।
ਨਹੀਂ ਵੀਰੇ, ਅੰਦਰ ਨਾ ਸੋਫੇ ਤੇ ਨਾ ਕੱਪੜੇ ਸੁੱਕਣੇ ਪਏ ਆ, ਤੁਸੀਂ ਇੱਥੇ ਬੈਠੋ, ਮੈਂ ਇੱਥੇ ਕੁਰਸੀ ਲਿਆ ਦਿੰਦੀ ਆ ਤੁਹਾਨੂੰ।
ਚੱਲ ਠੀਕ ਹੈ, ਲੈ ਆ ਫਿਰ।
ਬੈਠੋ ਭਾਬੀ, ਮੈਂ ਆਈ। ਹੈਲੋ, ਹਾਂਜੀ ਭਾਬੀ ਤੇ ਵੀਰਾ ਆ ਗਏ ਆ, ਆ ਜਾਓ ਤੁਸੀਂ। ਲਓ ਵੀਰੇ, ਇੱਥੇ ਬੈਠ ਜਾਓ। ਭਾਬੀ ਇੱਥੇ ਬੈਠ- ਹਾਂਜੀ ਵੀਰੇ, ਤੁਸੀਂ ਦੱਸੋ ਠੀਕ ਹੋ?
ਹੋਰ ਸੁਣਾ ਪੂਜਾ, ਠੀਕ ਠਾਕ ਆ? ਬਸ ਵਧੀਆ ਵਧੀਆ। ਕਮਲ ਕਿੱਥੇ ਆ?
ਉਹ ਵੀਰੇ, ਉਹ ਤਾਂ ਕੰਮ ਤੇ ਗਏ ਨੇ, ਮੈਂ ਕੀਤਾ ਹੈ ਫੋਨ, ਬਸ ਆਉਂਦੇ ਆ ਥੋੜੀ ਦੇਰ ਤੱਕ।
ਅੱਛਾ ਅੱਛਾ। ਤੇ ਪੂਜਾ, ਮਾਸੀ ਜੀ ਨਹੀਂ ਲੱਭਦੇ ਪਏ, ਕਿੱਥੇ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ, ਤੇ ਜਿਨ੍ਹਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਥੱਲੇ ਕਿਤੇ ਰੈੱਡ ਕਲਰ ਦਾ ਬਟਨ ਹੋਏਗਾ, ਉਸ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।
ਜੇ ਵੀਡੀਓ ਵਿੱਚ ਕੋਈ ਕਮੀ ਲੱਗਦੀ ਹੋਏ ਤਾਂ ਉਹ ਵੀ ਕਮੈਂਟ ਕਰਕੇ ਦੱਸਿਓ।
ਹਾਂਜੀ, ਇੰਨੀ ਕੁ ਹੈਲਪ ਸਾਡੀ ਜ਼ਰੂਰ ਕਰਿਓ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖਿਓ।
ਸ਼੍ਰੀ ਅਕਾਲ।